ਜਿਹੜਾ ਕਦੀ ਵੀ ਇੱਕ ਨਸ਼ੇੜੀ ਪਿਓ ਹੁੰਦਾ ਨਾ, ਧਿਆਨ ਦਿਓ ਜੇ, ਉਹ ਕਦੀ ਆਪਣੇ ਬੱਚੇ ਨੂੰ ਅੰਮ੍ਰਿਤ ਛਕਣ ਲਈ ਨਹੀਂ ਕਹਿੰਦਾ। ਉਹਨੂੰ ਪਤਾ ਵੀ ਜਿੱਦਣ ਮੇਰੇ ਬੱਚੇ ਨੇ ਅੰਮ੍ਰਿਤ ਛਕ ਲਿਆ, ਅੰਮ੍ਰਿਤ ਛਕਦਿਆਂ ਸਭ ਤੋਂ ਪਹਿਲਾਂ ਉਹਨੇ ਮੇਰੀ ਬੋਤਲ ਨੂੰ ਹੱਥ ਪਾਉਣਾ। ਮਾਫ ਕਰਨਾ, ਸਮਾਂ ਐਸਾ ਹੁੰਦਾ ਵਾ, ਪਿਓ ਤੇ ਕਈ ਵਾਰੀ ਅੱਧੀ ਗਲਾਸੀ ਪੀਂਦਾ ਹੈਗਾ ਤੇ ਪੁੱਤ ਉਹਦੇ ਵੱਲ ਵੇਖ ਕੇ ਮੁੜ ਕੇ ਪੂਰੀ ਦੀ ਪੂਰੀ ਗਲਾਸੀ ਗਟਕਣ ਲੱਗਾ। ਤੇ ਉਸ ਦਿਨ ਉਹ ਪਿਓ ਮੁੜ ਕੇ ਕਲਪਿਆ, ਗੁਰਦੁਆਰੇ ਆਇਆ ਫਿਰ, ਗਿਆਨੀ ਜੀ ਅਰਦਾਸ ਕਰੋ, ਮੇਰਾ ਬੱਚਾ ਸ਼ਰਾਬ ਬੜੀ ਪੀਂਦਾ, ਨਸ਼ਾ ਬੜਾ ਕਰਦਾ। ਉਹ ਭਲਿਓ, ਗੁਰਦੁਆਰੇ ਦੇ ਗ੍ਰੰਥੀ ਨੇ ਨਾ ਕਦੀ ਸ਼ਰਾਬ ਪੀਤੀ, ਨਾ ਕਦੀ ਪੀ ਕੇ ਛੱਡੀ, ਨਾ ਉਹਨੂੰ ਸਵਾਦ ਪਤਾ ਕਿਵੇਂ ਦਾ ਹੁੰਦਾ ਵਾ। ਤੇ ਪੁੱਛੋ ਵੀ ਮੁੜ ਕੇ ਗੁਰਦੁਆਰੇ ਦਾ ਗ੍ਰੰਥੀ ਇਹਦੇ ਵਿੱਚ ਕੀ ਕਰੇ? ਫਰਜ਼ ਤੇਰਾ ਸੀਗਾ। ਜਦੋਂ ਤੂੰ ਵੇਖਣਾ ਵੀ ਮੈਂ ਸ਼ਰਾਬ ਪੀ ਰਿਹਾ ਵਾਂ ਤੇ ਮੇਰਾ ਬੱਚਾ ਕੋਲ ਖਲੋ ਕੇ ਮੈਨੂੰ ਵੇਖ ਰਿਹਾ ਪੀਂਦੇ ਨੂੰ, ਫਰਜ਼ ਤੇਰਾ ਸੀ ਉਦਣ ਵੀ ਆਪਣੇ ਬੱਚੇ ਦੇ ਸਾਹਮਣੇ ਇਹੋ ਜਿਹੇ ਕੰਮ ਨਾ ਕਰ ਦੋ। ਪਰ ਮੈਂ ਸਾਧ ਸੰਗਤ ਇੱਕ ਬੇਨਤੀ ਕਰਾਂ, ਇਹਨਾਂ ਨਸ਼ਿਆਂ ਨੇ ਘਰਾਂ ਦੇ ਘਰ, ਟੱਬਰਾਂ ਦੇ ਟੱਬਰ ਉਜਾੜ ਕੇ ਰੱਖਤੇ ਆ।